ਅੱਜ ਮੈਂ ਬਣਾਵਾਂਗੀ ਪਨੀਰ ਪਾ ਕੇ ਬਹੁਤ ਹੀ ਸਵਾਦ ਛੋਲਿਆਂ ਦੀ ਦਾਲ, ਵਧੀਆ ਜਿਹਾ ਤੜਕਾ ਸ਼ੜਕਾ ਲਾ ਕੇ। Punjabi Veg Masala ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਹੁਣ ਇਹ ਢਾਬੇ ਵਰਗੀ ਵਧੀਆ ਜਿਹੀ ਦਾਲ ਬਣਾਉਣੀ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਮੈਂ ਇੱਥੇ 1 ਕੱਪ ਛੋਲਿਆਂ ਦੀ ਦਾਲ ਲੈ ਕੇ ਇਹਨੂੰ ਚੰਗੀ ਤਰ੍ਹਾਂ 4-5 ਵਾਰੀ ਪਾਣੀ ਬਦਲ ਬਦਲ ਕੇ, ਯਾਨੀ ਕਿ ਅੱਛੀ ਤਰ੍ਹਾਂ ਧੋ ਕੇ ਤੇ 3 ਕੱਪ ਪਾਣੀ ਦੇ ਵਿੱਚ 1 ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ। ਤੇ ਅੱਜ ਮੈਂ ਇਹਨੂੰ ਕੁੱਕਰ ਵਿੱਚ ਪਕਾਉਣਾ ਹੈ ਨਾ, ਤੇ ਇਸ ਕਰਕੇ ਮੈਂ ਇਹਨੂੰ ਸਿੱਧਾ ਕੁੱਕਰ ਵਿੱਚ ਹੀ ਭਿਉਂ ਕੇ ਰੱਖ ਦਿੱਤਾ ਸੀ। ਤੇ ਦਾਲ ਦੇ ਵਿੱਚ ਪਾਵਾਂਗੇ 1 ਛੋਟਾ ਚਮਚ ਭਰ ਕੇ ਲੂਣ ਦਾ, ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਹਲਦੀ ਦਾ। ਤੇ ਬਸ ਦਾਲ ਦੇ ਵਿੱਚ ਲੂਣ ਤੇ ਹਲਦੀ ਪਾਉਣ ਤੋਂ ਬਾਅਦ ਢੱਕਣ ਲਗਾ ਕੇ ਤੇ ਗੈਸ ਦੀ ਫੁੱਲ ਫਲੇਮ ਤੇ ਨਾ ਆਪਾਂ ਇੱਕ ਸੀਟੀ ਆਉਣ ਦਾ ਇੰਤਜ਼ਾਰ ਕਰਾਂਗੇ ਪਹਿਲਾਂ। ਤੇ ਜਦੋਂ ਇੱਕ ਸੀਟੀ ਫੁੱਲ ਫਲੇਮ ਤੇ ਆ ਜਾਏਗੀ ਨਾ, ਉਸ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਨੂੰ ਕਰ ਦਾਂਗੇ ਸਿਮ, ਤੇ ਸਿਮ ਫਲੇਮ ਤੇ ਨਾ ਇਸ ਦਾਲ ਨੂੰ 7 ਮਿੰਟ ਤੱਕ ਹੋਰ ਪਕਾਵਾਂਗੇ। ਤੇ ਇੱਥੇ ਸਿਮ ਫਲੇਮ ਤੇ ਦਾਲ ਨੂੰ ਪੱਕਦੇ ਹੋਏ 7 ਤੋਂ 8 ਮਿੰਟ ਹੋ ਚੁੱਕੇ ਨੇ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਪਰ ਕੁੱਕਰ ਨੂੰ ਨਾ ਸਟੀਮ ਖਤਮ ਹੋਣ ਤੋਂ ਬਾਅਦ ਹੀ ਖੋਲਾਂਗੇ, ਔਰ ਤਦ ਤੱਕ ਆਪਾਂ ਦਾਲ ਵਾਸਤੇ ਤੜਕਾ ਤਿਆਰ ਕਰ ਲੈਂਦੇ ਹਾਂ। ਤੇ ਤੜਕਾ ਲਾਉਣ ਵਾਸਤੇ ਲਵਾਂਗੇ ਆਪਾਂ ਇੱਕ ਤੜਕਾ ਪੈਨ, ਤੇ ਇਹਦੇ ਵਿੱਚ ਪਾਵਾਂਗੇ 3 ਤੋਂ 4 ਵੱਡੇ ਚਮਚ ਤੇਲ ਦੇ, ਤੇ ਇਹਨੂੰ ਕਰ ਲਵਾਂਗੇ ਚੰਗੀ ਤਰ੍ਹਾਂ ਗਰਮ। ਤੇ ਜਦੋਂ ਤੇਲ ਗਰਮ ਹੋ ਜਾਏਗਾ ਨਾ, ਉਦੋਂ ਗੈਸ ਦੀ ਫਲੇਮ ਨੂੰ ਸਿਮ ਕਰ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ 1 ਚਮਚ ਜੀਰਾ, 1 ਚਮਚ ਧਨੀਆ, ਇੱਕ ਵੱਡੀ ਇਲਾਇਚੀ, ਇੱਕ ਤੇਜ ਪੱਤਾ ਤੇ 2 ਸਾਬਤ ਲਾਲ ਮਿਰਚਾਂ। ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਤੜਕਾ ਲਵਾਂਗੇ। ਬਸ ਇਹਨਾਂ ਦਾ ਵਧੀਆ ਜਿਹਾ ਸਵਾਦ ਆ ਜਾਵੇ ਆਇਲ ਦੇ ਵਿੱਚ, ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਫਿਰ ਆਇਲ 'ਚ ਇਹਨਾਂ ਦਾ ਫਲੇਵਰ ਆ ਜਾਏਗਾ ਨਾ, ਤੇ ਦਾਲ ਵਿੱਚ ਵੀ ਬਹੁਤ ਹੀ ਵਧੀਆ ਸਵਾਦ ਆਏਗਾ। ਸਾਬਤ ਧਨੀਏ ਦਾ ਸਵਾਦ ਤੇ ਬਹੁਤ ਹੀ ਵਧੀਆ ਆਉਂਦਾ ਦਾਲ ਵਿੱਚ। ਤੇ ਸਾਰੀਆਂ ਚੀਜ਼ਾਂ ਤੜਕ ਜਾਣ ਤੇ ਫਿਰ ਪਾਵਾਂਗੇ ਇੱਕ ਵੱਡੇ ਸਾਈਜ਼ ਦਾ ਪਿਆਜ਼, ਇਸ ਤਰ੍ਹਾਂ ਬਰੀਕ ਬਰੀਕ ਕੱਟਿਆ ਹੋਇਆ। ਜੇਕਰ ਪਿਆਜ਼ ਛੋਟੇ ਹੋਣ ਤਾਂ 2 ਵੀ ਲੈ ਸਕਦੇ ਹੋ। ਤੇ ਪਿਆਜ਼ਾਂ ਨੂੰ ਨਾ ਮਸਾਲਿਆਂ ਦੇ ਨਾਲ ਮਿਕਸ ਕਰਕੇ ਆਪਾਂ ਬਰਾਊਨ ਹੋਣ ਤੱਕ ਪਕਾ ਲੈਣਾ। ਤੇ ਜਦੋਂ ਪਿਆਜ਼ ਥੋੜੇ ਜਿਹੇ ਪੱਕ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਬਰੀਕ ਕੱਟਿਆ ਹੋਇਆ ਅਦਰਕ, ਇੱਕ ਹਰੀ ਮਿਰਚ ਬਰੀਕ ਕੱਟੀ ਹੋਈ ਤੇ ਵੱਡਾ ਵਾਲਾ ਚਮਚ ਕੱਟਿਆ ਹੋਇਆ ਪਾਵਾਂਗੇ ਲਸਣ ਦਾ। ਇਹਦੇ ਵਿੱਚ ਲਸਣ ਦਾ ਸਵਾਦ ਬਹੁਤ ਵਧੀਆ ਆਉਂਦਾ, ਲਸਣ ਥੋੜਾ ਜਿਹਾ ਜ਼ਿਆਦਾ ਹੀ ਪੈਂਦਾ ਹੈ। ਤੇ ਇਹ ਲਸਣ, ਅਦਰਕ, ਹਰੀ ਮਿਰਚ ਨੂੰ ਵੀ ਆਪਾਂ ਪਿਆਜ਼ ਦੇ ਨਾਲ ਭੁੰਨ ਲਵਾਂਗੇ। ਤੇ ਜਦੋਂ ਪਿਆਜ਼, ਅਦਰਕ ਤੇ ਲਸਣ ਭੁੱਜ ਕੇ ਇਸ ਤਰ੍ਹਾਂ ਦੇ ਲਾਈਟ ਬਰਾਊਨ ਕਲਰ 'ਚ ਆ ਜਾਣਗੇ ਨਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਹੱਥ ਨਾਲ ਕ੍ਰਸ਼ ਕੀਤੀ ਹੋਈ ਥੋੜੀ ਜਿਹੀ ਕਸੂਰੀ ਮੇਥੀ, ਤੇ ਨਾਲ ਹੀ ਪਾ ਦੇਵਾਂਗੇ ਪੇਸਟ ਕੀਤੇ ਹੋਏ 2 ਟਮਾਟਰ। ਤੇ ਉਹਨਾਂ ਟਮਾਟਰਾਂ ਨੂੰ ਨਾ ਪਿਆਜ਼ ਦੇ ਨਾਲ ਆਪਾਂ ਥੋੜੀ ਦੇਰ ਭੁੰਨ ਲਵਾਂਗੇ, ਯਾਨੀ ਕਿ ਇਹਨਾਂ ਨੂੰ ਪਕਾ ਲਵਾਂਗੇ।
ਤੇ ਇੱਥੇ 2 ਮਿੰਟ ਭੁੰਨਣ ਤੋਂ ਬਾਅਦ ਨਾ ਇਹ ਟਮਾਟਰ ਜਿਹੜੇ ਨੇ ਵਧੀਆ ਪੱਕ ਗਏ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰ ਦਾਂਗੇ ਤੇ ਇਹਦੇ ਵਿੱਚ ਕੁਝ ਮਸਾਲੇ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ, ਕਿਉਂਕਿ ਥੋੜੀ ਜਿਹੀ ਹਲਦੀ ਆਪਾਂ ਦਾਲ ਉਬਾਲਣ ਲੱਗਿਆਂ ਵੀ ਪਾਈ ਹੈ। ਤੇ ਅੱਧਾ ਚਮਚ ਪਾਵਾਂਗੇ ਲਾਲ ਮਿਰਚਾਂ ਦਾ, ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਗਰਮ ਮਸਾਲੇ ਦਾ। ਤੇ ਇਹਨਾਂ ਨੂੰ ਨਾ ਸਿਮ ਫਲੇਮ ਤੇ ਹੀ ਆਪਾਂ ਮਿਕਸ ਕਰ ਲਵਾਂਗੇ। ਲੂਣ ਮੈਂ ਇਹਦੇ ਵਿੱਚ ਨਹੀਂ ਪਾਇਆ ਕਿਉਂਕਿ ਆਪਾਂ ਪਹਿਲਾਂ ਦਾਲ ਉਬਾਲਣ ਲੱਗਿਆ ਪਾਇਆ ਸੀ, ਤੇ ਜੇ ਲੋੜ ਪਏਗੀ ਨਾ ਤੇ ਬਾਅਦ ਵਿੱਚ ਪਾ ਲਵਾਂਗੇ ਚੈੱਕ ਕਰਕੇ। ਤੇ ਸਾਰੇ ਮਸਾਲਿਆਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਦਹੀਂ। ਦਹੀਂ ਆਪਾਂ ਤਾਜ਼ਾ ਲੈਣਾ ਬਿਲਕੁਲ, ਯਾਨੀ ਕਿ ਖੱਟਾ ਨਹੀਂ ਹੋਣਾ ਚਾਹੀਦਾ, ਤਾਜ਼ੇ ਨਾਲ ਮੇਰਾ ਇਹ ਮਤਲਬ ਹੈ। ਤੇ ਸਿਮ ਫਲੇਮ ਤੇ ਹੀ ਨਾ ਦਹੀਂ ਨੂੰ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਵਾਂਗੇ। ਜੇ ਦਹੀਂ ਖੱਟਾ ਹੋਏਗਾ ਨਾ ਤੇ ਦਾਲ ਵਿੱਚੋਂ ਥੋੜਾ ਜਿਹਾ ਖੱਟਾ ਸਵਾਦ ਆਏਗਾ। ਤੇ ਹੁਣ ਦਹੀਂ ਨੂੰ ਵੀ ਆਪਾਂ ਥੋੜਾ ਜਿਹਾ ਪਕਾ ਲੈਣਾ ਹੈ ਮਸਾਲਿਆਂ ਦੇ ਨਾਲ ਹੀ। ਤੇ ਇਹ ਦਹੀਂ ਪਾਉਣ ਨਾਲ ਦਾਲ ਦਾ ਸਵਾਦ ਬਹੁਤ ਵਧੀਆ ਹੋ ਜਾਏਗਾ, ਇੱਕਦਮ ਢਾਬੇ ਵਰਗਾ ਸਵਾਦ ਆਏਗਾ। ਜਿਵੇਂ ਆਪਾਂ ਢਾਬੇ ਤੇ ਜਾ ਕੇ ਛੋਲਿਆਂ ਦੀ ਦਾਲ ਖਾਂਦੇ ਆ ਨਾ, ਬਹੁਤ ਹੀ ਵਧੀਆ, ਉਦਾਂ ਦੀ ਹੀ। ਤੇ ਇੰਨੀ ਦੇਰ 'ਚ ਨਾ ਕੁੱਕਰ 'ਚੋਂ ਸਟੀਮ ਵੀ ਖਤਮ ਹੋ ਚੁੱਕੀ ਹੈ ਤੇ ਆਪਾਂ ਢੱਕਣ ਖੋਲ ਕੇ ਦਾਲ ਚੈੱਕ ਕਰ ਲੈਂਦੇ ਆ। ਤੇ ਮੈਂ ਤੁਹਾਨੂੰ ਦਿਖਾਨੀ ਆ ਹੁਣ। ਆ ਵੇਖੋ ਜੀ, ਦਾਲ ਜਿਹੜੀ ਹੈ ਵਧੀਆ ਪੱਕ ਗਈ ਹੈ, ਮਤਲਬ ਕਿ ਵਧੀਆ ਨਰਮ ਹੋ ਗਈ ਹੈ। ਤੇ ਇੰਨੀ ਕੀ ਆਪਾਂ ਇਹਨੂੰ ਪਕਾਣਾ, ਇਹਨੂੰ ਨਾ ਜ਼ਿਆਦਾ ਨਹੀਂ ਗਾਲੀਦਾ ਚਨੇ ਦੀ ਦਾਲ ਨੂੰ, ਓਵਰ ਕੁੱਕ ਨਹੀਂ ਕਰਨੀ, ਨਹੀਂ ਤੇ ਕੀ ਹੁੰਦਾ ਦਾਲ ਫਿਰ ਘੁਲੀ ਮਿਲੀ ਜੀ ਹੋ ਜਾਂਦੀ ਹੈ। ਤੇ 1 ਘੰਟਾ ਭਿਉਣ ਤੋਂ ਬਾਅਦ ਤੇ 3 ਕੱਪ ਪਾਣੀ ਵਿੱਚ ਵਧੀਆ ਇੱਕਦਮ ਨਰਮ ਹੋ ਗਈ ਹੈ। ਤੇ ਇਹਨੂੰ ਬਿਨਾਂ ਭਿਓਏ ਵੀ ਬਣਾ ਸਕਦੇ ਹੋ, ਬਸ ਇਹ ਹੈ ਕਿ 2 ਸੀਟੀਆਂ ਜ਼ਿਆਦਾ ਦਵਾ ਦਿਓ। ਤੇ ਇੱਥੇ ਵੇਖੋ ਜੀ, ਇਹ ਤੜਕਾ ਵੀ ਪੂਰੀ ਤਰ੍ਹਾਂ ਤਿਆਰ ਹੋ ਗਿਆ ਜਿਹੜਾ ਆਪਾਂ ਦਾਲ ਨੂੰ ਲਾਣਾ ਹੈ ਨਾ। ਤੇ ਹੁਣ ਆਪਾਂ ਇਹਨੂੰ ਦਾਲ ਦੇ ਵਿੱਚ ਪਾ ਦੇਵਾਂਗੇ। ਤੇ ਭਾਵੇਂ ਤੜਕਾ ਦਾਲ ਵਿੱਚ ਪਾ ਦਿਓ ਤੇ ਭਾਵੇਂ ਦਾਲ ਤੜਕੇ ਵਿੱਚ ਪਾ ਦਿਓ, ਇੱਕੋ ਹੀ ਗੱਲ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਔਨ ਕਰਾਂਗੇ ਆਪਾਂ ਤੇ ਇਹਨੂੰ ਤੜਕੇ ਨੂੰ ਚੰਗੀ ਤਰ੍ਹਾਂ ਦਾਲ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਤੜਕਾ ਮਿਕਸ ਕਰਨ ਤੋਂ ਬਾਅਦ ਨਾ ਮੈਨੂੰ ਦਾਲ ਇੱਥੇ ਥੋੜੀ ਜਿਹੀ ਗਾੜੀ ਲੱਗ ਰਹੀ ਹੈ, ਇਸ ਕਰਕੇ ਮੈਂ ਅੱਧਾ ਕੱਪ ਗਰਮ ਪਾਣੀ ਇਹਦੇ ਵਿੱਚ ਪਾ ਦਿੱਤਾ ਹੈ। ਤੇ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਕੁ ਦਾਲ ਦੀ ਕੰਸਿਸਟੈਂਸੀ ਰੱਖਣੀ ਹੈ ਨਾ, ਉਸ ਹਿਸਾਬ ਨਾਲ ਇਹਦੇ ਵਿੱਚ ਪਾਣੀ ਪਾ ਲਵੋ। ਚੌਲਾਂ ਨਾਲ ਖਾਣੀ ਹੈ ਤੇ ਥੋੜਾ ਜ਼ਿਆਦਾ ਪਾਣੀ ਪਾ ਲਵੋ, ਤੇ ਜੇ ਰੋਟੀ ਨਾਲ ਖਾਣੀ ਹੈ ਤਾਂ ਇਸ ਤਰ੍ਹਾਂ ਦੀ ਗਾੜੀ ਗਾੜੀ ਹੀ ਬਹੁਤ ਹੀ ਵਧੀਆ ਲੱਗੇਗੀ। ਤੇ ਪਾਣੀ ਪਾਉਣ ਤੋਂ ਬਾਅਦ ਨਾ ਮੈਂ ਦਾਲ ਨੂੰ 1 ਮਿੰਟ ਹੋਰ ਰਿੰਨ ਲਿਆ ਤੇ ਦਾਲ ਨੂੰ ਟੇਸਟ ਕਰਕੇ ਦੇਖਿਆ, ਇਹਦੇ ਵਿੱਚ ਥੋੜੇ ਜਿਹੇ ਲੂਣ ਦੀ ਲੋੜ ਹੈ ਤੇ ਮੈਂ ਇਸ ਕਰਕੇ ਥੋੜਾ ਜਿਹਾ ਲੂਣ ਇਹਦੇ ਵਿੱਚ ਪਾ ਰਹੀ ਹਾਂ। ਤੇ ਤੁਸੀਂ ਵੀ ਟੇਸਟ ਕਰਕੇ ਦੇਖ ਲਓ, ਜਿੰਨੀ ਲੋੜ ਹੈ ਨਾ ਲੂਣ ਦੀ ਓਨਾ ਪਾ ਲਵੋ। ਤੇ ਚਮਚ ਦਾ ਚੌਥਾ ਹਿੱਸਾ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਚਨਾ ਮਸਾਲਾ। ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ, ਦਾਲ ਇੱਕਦਮ ਚਟਪਟੀ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਹੁਣ ਨਾਲ ਹੀ ਇਹਦੇ ਵਿੱਚ ਪਾਉਣ ਲੱਗੀ ਹਾਂ ਇਸ ਤਰ੍ਹਾਂ ਦਾ ਛੋਟਾ ਛੋਟਾ ਕੱਟਿਆ ਹੋਇਆ 50 ਗ੍ਰਾਮ ਪਨੀਰ। ਤੇ ਇੱਥੇ ਪਨੀਰ ਦੀ ਕੁਆਂਟੀਟੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੀ ਕਰ ਸਕਦੇ ਹੋ। ਤੇ ਇਹ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਕਰ ਦੇਵਾਂਗੇ ਮਿਕਸ। ਤੇ ਦਾਲ ਤੇ ਆਪਣੀ ਪਹਿਲਾਂ ਹੀ ਸਾਰੀ ਅੱਛੀ ਤਰ੍ਹਾਂ ਪੱਕੀ ਹੋਈ ਹੈ। ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਹੈ, ਇਹਨੂੰ ਲਾਣਾ ਹੈ ਵਧੀਆ ਜਿਹਾ ਇੱਕ ਤੜਕਾ। ਵੈਸੇ ਤਾਂ ਇਹ ਦਾਲ ਤਿਆਰ ਹੈ, ਇਹਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ।
ਪਰ ਢਾਬੇ ਵਾਲੀ ਰੰਗਤ ਦੇਣ ਵਾਸਤੇ ਨਾ ਆਪਾਂ ਇਹਨੂੰ ਇੱਕ ਬਹੁਤ ਵਧੀਆ ਛੋਟਾ ਜਿਹਾ ਤੜਕਾ ਲਾਵਾਂਗੇ। ਤੇ ਤੜਕਾ ਲਾਉਣ ਵਾਸਤੇ ਨਾ ਇੱਕ ਤੜਕਾ ਪੈਨ 'ਚ ਪਾਵਾਂਗੇ ਇੱਕ ਵੱਡਾ ਚਮਚ ਘਿਓ ਦਾ। ਤੜਕਾ ਇਹਨੂੰ ਘਿਓ ਦਾ ਦੇਵਾਂਗੇ, ਬਹੁਤ ਹੀ ਸਵਾਦ ਆਏਗਾ। ਤੇ ਜਦੋਂ ਘਿਓ ਗਰਮ ਹੋ ਜਾਏਗਾ ਨਾ, ਉਦੋਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ। ਇਹ ਹਿੰਗ ਤੁਸੀਂ ਵੱਡੇ ਤੜਕੇ 'ਚ ਵੀ ਪਾ ਸਕਦੇ ਹੋ, ਜਦੋਂ ਆਪਾਂ ਦਾਲ ਨੂੰ ਤੜਕਾ ਲਾਣਾ ਸ਼ੁਰੂ ਕੀਤਾ ਸੀ ਨਾ। ਤੇ ਨਾਲ ਹੀ ਪਾ ਦੇਵਾਂਗੇ ਥੋੜਾ ਜਿਹਾ ਲੰਬਾ ਪਤਲਾ ਕੱਟਿਆ ਹੋਇਆ ਅਦਰਕ ਤੇ 2 ਪਾਵਾਂਗੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਤੇ ਤੜਕਾ ਔਰ ਹਰੀਆਂ ਮਿਰਚਾਂ ਨੂੰ ਨਾ ਬਸ ਥੋੜਾ ਜਿਹਾ ਭੁੰਨ ਲਵਾਂਗੇ, ਜਲਾਣਾ ਨਹੀਂ ਹੈਗਾ ਇਹਨੂੰ। ਤੇ ਗੈਸ ਦੀ ਫਲੇਮ ਨੂੰ ਹੁਣ ਕਰ ਦੇਵਾਂਗੇ ਬੰਦ। ਜਦੋਂ ਥੋੜੇ ਜਿਹਾ ਭੁੱਜੇਗਾ ਨਾ ਅਦਰਕ, ਫਿਰ ਬੰਦ ਕਰ ਦੇਵਾਂਗੇ। ਤੇ ਗੈਸ ਬੰਦ ਕਰਨ ਤੋਂ ਬਾਅਦ ਦਾਲ 'ਚ ਪਾਉਣ ਲੱਗਿਆਂ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚਾਂ ਦਾ ਔਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਬੰਦ ਕਰਕੇ ਪਾਵਾਂਗੇ, ਫਿਰ ਕੀ ਹੋਏਗਾ ਕਿ ਮਿਰਚਾਂ ਸੜਨਗੀਆਂ ਨਹੀਂ ਤੇ ਦਾਲ ਦਾ ਕਲਰ ਬਹੁਤ ਵਧੀਆ ਆਏਗਾ, ਰੋਗਨ ਬਹੁਤ ਹੀ ਵਧੀਆ ਲੱਗੇਗਾ। ਤੇ ਇਹਨੂੰ ਹੁਣ ਆਪਾਂ ਦਾਲ ਦੇ ਉੱਪਰ ਪਾ ਦੇਵਾਂਗੇ ਤੇ ਨਾਲ ਹੀ ਪਾ ਦੇਵਾਂਗੇ ਕੱਟਿਆ ਹੋਇਆ ਹਰਾ ਧਨੀਆ। ਤੇ ਹੁਣ ਇਹ ਤੜਕੇ ਨੂੰ ਔਰ ਧਨੀਏ ਨੂੰ ਕਰ ਦੇਵਾਂਗੇ ਦਾਲ ਦੇ ਵਿੱਚ ਮਿਕਸ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਸਾਡੀ ਬਹੁਤ ਹੀ ਵਧੀਆ ਤੜਕੇ ਵਾਲੀ ਪਨੀਰ ਵਾਲੀ ਦਾਲ, ਛੋਲਿਆਂ ਦੀ ਦਾਲ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਬਣੀ ਹੈ। ਤੁਸੀਂ ਦੇਖੋ ਦਾਲ ਦੀ ਰੰਗਤ ਕਿੰਨੀ ਵਧੀਆ ਹੈ। ਤੇ ਤੁਸੀਂ ਵੀ ਇਹਨੂੰ ਜ਼ਰੂਰ ਬਣਾਓ, ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਪਨੀਰ ਔਰ ਤੜਕੇ ਛੜਕੇ ਵਾਲੀ ਦਾਲ ਨੂੰ ਤੁਸੀਂ ਘਰ ਵਿੱਚ ਬਣਾਓ ਤੇ ਰੋਟੀ, ਪਰੌਂਠੇ ਜਾਂ ਚੌਲਾਂ ਨਾਲ ਕਿਸੇ ਨਾਲ ਵੀ ਖਾਓ, ਇਹ ਬਹੁਤ ਹੀ ਸਵਾਦ ਲੱਗਦੀ ਹੈ।